ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਪਈ ਦੇ ਖੱਬੇ ਬੰਨੇ ਕਣਕ ਹੈਗੀ ਆ ਚਾਲੀ ਬਿਆਲੀ ਦਿਨਾਂ ਦੀ ਤੇ ਪਈ ਦੇ ਸੱਜੇ ਬੰਨੇ ਵਾਲੀ ਕਣਕ ਹੈਗੀ ਆ ਪੈਂਤੀ ਛੱਤੀ ਦਿਨਾਂ ਦੀ। ਸੋ ਦੋਨਾਂ ਕਣਕਾਂ ਦੇ ਵਿੱਚ ਤੁਹਾਨੂੰ ਫਰਕ ਦਿਖਾਉਣ ਲੱਗੇ ਆ। ਆਹ ਆ ਗਈ ਜੀ ਜਿਹੜੀ ਚਾਲੀ ਬਿਆਲੀ ਦਿਨਾਂ ਦੀ ਕਣਕ ਹੈ, ਇਹਨੂੰ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਪਹਿਲਾ ਪਾਣੀ ਲੱਗ ਚੁੱਕਿਆ ਤੇ ਇਹ ਕਣਕ ਜਿਹੜੀ ਹੈਗੀ ਹੈ ਯੂਰੀਆ ਪੈਣ ਦੇ ਬਾਵਜੂਦ ਪਹਿਲੇ ਪਾਣੀ ਦੀ ਮਾਰ ਚੋਂ ਹਾਲੇ ਤੱਕ ਬਾਹਰ ਨਹੀਂ ਆ ਪਾਈ। ਪੂਰਾ ਇਹਨੇ ਪਹਿਲੇ ਪਾਣੀ ਦੀ ਜਿਹੜੀ ਹੈਗੀ ਹੈ ਦਾਬ ਮੰਨੀ ਹੋਈ ਹੈ। ਤੇ ਇਸੇ ਮੌਕੇ ਸਾਹਮਣੇ ਵਾਲੇ ਖੇਤ ਦੇ ਵਿੱਚ ਇਹ ਜਿਹੜੀ ਪੂਰੇ ਪੈਂਤੀ ਦਿਨਾਂ ਦੀ ਕਣਕ ਹੈਗੀ ਆ, ਸੁਪਰ ਸੀਡਰ ਦੇ ਨਾਲ ਬੀਜੀ ਗਈ ਆ, ਇਹਨੂੰ ਕੋਈ ਪਾਣੀ ਨਹੀਂ ਲੱਗਿਆ। ਤੇ ਅੱਜ ਤੋਂ ਪੰਜ ਪੰਜ ਕੁ ਦਿਨ ਹੋ ਗਏ ਜੀ, ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਇਹਦੇ 'ਚ ਯੂਰੀਏ ਦਾ ਛੱਟਾ ਜ਼ਰੂਰ ਮਾਰਿਆ ਗਿਆ। ਹੁਣ ਤੁਸੀਂ ਦੇਖੋ ਵੀ ਸੁਪਰ ਸੀਡਰ ਦੀ ਬਜਾਂ ਦਾ ਤੇ ਕਿਸਾਨ ਭਾਈ ਸਾਹਿਬ ਆਪਣੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਨੀ ਆ। ਤੇ ਇਹ ਆਪਣੇ ਨਾਲ ਜੁੜੇ ਹੋਏ ਆ, ਆਪਣੀਆਂ ਵੀਡੀਓ ਵੇਖਦੇ ਰਹਿੰਦੇ ਆ। ਤੇ ਇਹਨਾਂ ਨੇ ਇਹ ਜਿਹੜਾ ਤਿੰਨ ਕਿੱਲਿਆਂ ਦਾ ਟੱਕ ਆ, ਇਹਦੇ ਵਿੱਚ ਫੈਸਲਾ ਕੀਤਾ ਕਿ ਇਸ ਕਣਕ ਨੂੰ ਪਹਿਲਾ ਪਾਣੀ ਉਦੋਂ ਹੀ ਲਾਉਣਾ ਜਦੋਂ ਇਹ ਕਣਕ ਮੰਗਦੀ ਦਿਸੇ। ਹੁਣ ਤੁਸੀਂ ਦੇਖੋ ਵੀ ਉਧਰ ਪਾਣੀ ਲੱਗ ਗਿਆ ਤੇ ਉਹ ਕਣਕ ਪਾਣੀ ਲੱਗਣ ਤੋਂ ਬਾਅਦ ਡਾਊਨ ਪੈ ਗਈ ਆ, ਪੀਲਾਪਣ ਦਿਖਾ ਰਹੀ ਆ। ਤੇ ਇਹ ਕਣਕ ਨੂੰ ਹਾਲੇ ਤੱਕ ਪਾਣੀ ਨਹੀਂ ਲੱਗਿਆ, ਤੁਹਾਡੇ ਸਾਹਮਣੇ ਆ। ਤੇ ਇਹ ਕਣਕ ਜਿਹੜੀ ਹੈਗੀ ਆ ਕਾਲੀ ਡੰਝ ਖੇਤ ਦੇ ਵਿੱਚ ਮੌਜੂਦ ਆ। ਤੇ ਇਸ ਖੇਤ ਦੇ ਮਾਲਕ ਕਹਿ ਲਓ, ਸੇਵਕ ਕਹਿ ਲਓ, ਬਾਈ ਜੀ ਆਪਣੇ ਨਾਲ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਆਪਾਂ ਜਲਾਲਾਬਾਦ ਪੂਰਬੀ 'ਚ ਮੌਜੂਦ ਆ ਇਸ ਵੇਲੇ ਤੇ ਬਾਈ ਜੀ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸੋ।
ਮੇਰਾ ਨਾਂ ਜੀ ਜਗਮੋਹਨ ਸਿੰਘ ਹੈ ਜੀ।
ਜੀ।
ਹਾਂਜੀ।
ਤਾਂ ਜਗਮੋਹਨ ਸਿੰਘ ਜੀ, ਤੁਹਾਡੇ ਗੁਆਂਢੀ ਨੇ ਕਣਕ ਭਰਤੀ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ, ਤੇ ਤੁਹਾਡੇ ਨਾਲੋਂ ਪੰਜ ਚਾਰ ਦਿਨਾਂ ਦਾ ਹੀ ਫਰਕ ਆ ਉਹਨਾਂ ਦਾ, ਹਨਾ?
ਹਾਂਜੀ। ਹਾਂਜੀ, ਤਕਰੀਬਨ ਹਫਤਾ ਦੇ ਲਾਗੇ ਬੰਨੇ।
ਹਫ਼ਤੇ ਦਾ ਹੀ ਆ, ਹਨਾ?
ਹਾਂਜੀ।
ਤਾਂ ਤੁਸੀਂ ਇਹ ਕਣਕ ਨਹੀਂ ਭਰੀ, ਫਰਕ ਨਜ਼ਰ ਆ ਰਿਹਾ ਕੋਈ?
ਹਾਂਜੀ। ਫਰਕ ਬਾਈ ਜੀ ਬਹੁਤ ਆ ਜੀ। ਜਿਵੇਂ ਹੁਣ ਇਹ ਕਣਕ ਨੇ ਵਿਕਾਸ ਬਹੁਤ ਕੀਤਾ, ਰੰਗ ਕਾਲਾ, ਦਬੀ ਨਹੀਂ ਕਣਕ ਬਿਲਕੁਲ, ਤੇ ਫਟਾਰਾ ਬਹੁਤ ਆ ਕਣਕ ਦਾ।
ਜੀ ਜੀ
ਜਿਹੜੀ ਜੜ ਕਹਿੰਦੇ ਹੁੰਦੇ ਜੀ, ਜੜ ਪਾਣੀ ਨਾਲ ਨਵੀਂ ਬਣਨੀ ਆ, ਇਹ ਬਗੈਰ ਪਾਣੀ ਤੋਂ ਨਵੀਂ ਜੜ ਬਣਾ ਰਹੀ ਹੈ ਜੀ।
ਜੀ ਜੀ।
ਆਹ ਚੀਜ਼ ਦਾ ਫਰਕ ਹੈ ਜੀ। ਤੇ ਨਾ ਸਾਨੂੰ ਕੋਈ ਖਾਸ ਖੇਚਲ ਆਈ ਹੈ, ਕਿਉਂਕਿ ਜੇ ਦਬੂਗੀ ਤਾਂ ਅਸੀਂ ਇਹ ਤੇ ਮਿਹਨਤ ਕਰਾਂਗੇ।
ਹਾਂਜੀ। ਤਾਂ ਆਪਾਂ ਜਦੋਂ ਹੁਣ ਤੁਹਾਡੇ ਖੇਤ 'ਚ ਦੇਖਿਆ ਸੀਗਾ, ਬੂਟਾ ਪੱਟ ਕੇ ਆਪਾਂ ਗਿੱਲ ਵਾਸਤੇ ਵੀ ਗਏ, ਤਾਂ ਗਿੱਲ ਤਾਂ ਇਹਦੇ ਵਿੱਚ ਹੈਗੀ ਆ ਥੱਲੇ, ਪਰ ਸੁਪਰ ਸੀਡਰ ਨਾਲ ਬੀਜੀ ਹੋਣ ਕਰਕੇ ਜਿਹੜੇ ਸੁਪਰ ਸੀਡਰ ਦੇ ਬਲੇਡ ਆ ਉਹ ਥੱਲੜੀ ਮਿੱਟੀ ਨੂੰ ਕੁੱਟਦੇ ਆ।
ਹਾਂਜੀ। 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 ਹਾਂਜੀ, ਉਹ ਕਰੜਾ ਹੋਇਆ ਵਾ ਜੀ।
ਹਾਂ, ਥੱਲਿਓਂ ਕਰੜਾ ਹੋਇਆ ਵਿਆ।
ਹਾਂਜੀ ਹਾਂਜੀ।
ਤਾਂ ਹੁਣ ਕੀ ਹੈਗਾ ਵੀ ਅੱਗੇ ਜਾ ਕੇ ਇਹਦੇ ਵਿੱਚ ਜਦੋਂ ਜੜ ਕਰੜੇ ਥਾਂ ਤੇ ਪਹੁੰਚੂਗੀ ਤਾਂ ਉਹਨੂੰ ਪੋਲੇ ਚੋਂ ਕਰੜੇ 'ਚ ਜਾ ਕੇ ਤੁਰਨਾ ਔਖਾ ਹੋ ਜਾਊਗਾ, ਉਦੋਂ ਉਹ ਜਿਹੜੀ ਹੈਗੀ ਆ ਪ੍ਰੋਬਲਮ ਮੰਨੂਗੀ ਤੇ ਉਦੋਂ ਮੁੜਨੀ ਸ਼ੁਰੂ ਕਰੂਗੀ, ਪਾਣੀ ਦੀ ਘਾਟ 'ਚ ਨਹੀਂ ਮੁੜੂਗੀ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਦੋਂ ਪ੍ਰੋਬਲਮ। ਹਾਂਜੀ, ਪਾਣੀ ਦੀ ਘਾਟ ਚ ਨਹੀਂ।
ਠੀਕ ਹੈ, ਤਾਂ ਇਸ ਕਰਕੇ ਇਹਨੂੰ ਪੰਜਾਂ ਸੱਤਾਂ ਦਿਨਾਂ 'ਚ ਆਪਾਂ ਨੂੰ ਪਾਣੀ ਲਾਉਣ ਦੀ ਲੋੜ ਪੈ ਸਕਦੀ ਹੈ, ਤਾਂ ਕਿ ਜੜ ਹੋਰ ਡੂੰਘੀ ਜਾਣ ਵਾਸਤੇ ਉਹਨੂੰ ਥੱਲੇ ਪੋਲੀ ਮਿੱਟੀ ਚਾਹੀਦੀ ਆ, ਤੇ ਉਹ ਜਦੋਂ ਪਾਣੀ ਪਾਵਾਂਗੇ ਉਹਦੇ ਨਾਲ ਪੋਲੀ ਆਊਗੀ, ਹਨਾ।
ਹਾਂਜੀ, ਉਹ ਪੈ ਸਕਦੇ ਹਾਂ। ਹਾਂਜੀ,
ਤਾਂ ਇਸ ਸਾਰੇ ਤਜਰਬੇ ਦੇ ਆਧਾਰ ਤੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਬਾਈ ਜੀ ਇਹੀ ਕਹਿ ਰਿਹਾ ਕਿ ਮਤਲਬ ਪਹਿਲਾਂ ਕਣਕ ਨੂੰ ਪਹਿਲਾਂ ਪਾਣੀ ਵੀ ਲਾਉਂਦੇ ਰਹੇ ਆ, ਤੇ ਇਹ ਕਣਕ ਮੈਂ ਤਿੰਨ ਕਿੱਲੇ ਛੱਡ ਕੇ ਦੇਖੀ ਆ।
ਜੀ। ਕਿਉਂ ਛੱਡੇ?
ਮੈਂ ਵੇਖਿਆ, ਤੁਹਾਡੀਆਂ ਵੀਡੀਓ ਦੇਖੀਆਂ ਸੀ ਕਿ ਘੱਟ ਪਾਣੀ ਲਾਓ, ਪਾਣੀ ਨਾਲ ਦਬਦੀਆਂ, ਜੜ ਦਾ ਵਿਕਾਸ ਘੱਟ ਹੁੰਦਾ।
ਜੀ।
ਉਹ ਚੀਜ਼ ਮੈਂ ਇਹਨੂੰ ਤਜਰਬੇ ਦੇ ਤੌਰ ਤੇ ਛੱਡ ਕੇ ਦੇਖੀ ਹੈ, ਵਾਕਿਆ ਫਰਕ ਹੈ ਜੀ।
ਜੀ, ਪੂਰਾ ਹੀ ਫਰਕ ਆ
ਕਿ ਮਤਲਬ ਇਹਨੇ ਕੋਈ ਘਾਟ ਨਹੀਂ ਦਿਖਾਈ ਤੇ ਬਹੁਤ ਵਧੀਆ ਕਣਕ ਚੱਲ ਰਹੀ ਆ।
ਜੀ। ਆਪਾਂ ਇੱਕ ਬੂਟਾ ਕੱਢੋ, ਆਪਾਂ ਵੇਖ ਗਏ ਵੀ ਜਿਹੜਾ ਉਹ ਕਹਿੰਦੇ ਆ ਵੀ ਜੇ ਤੁਸੀਂ ਪਹਿਲਾਂ ਪਾਣੀ ਬਾਈ ਦਿਨਾਂ ਤੇ ਨਾ ਲਾਇਆ ਤਾਂ ਤਣੇ ਵਾਲੀ ਜੜ ਹੀ ਨਹੀਂ ਬਣਨੀ। ਮਾੜਾ ਜਿਹਾ ਕੱਢ ਕੇ ਦਿਖਾਈਏ ਬੂਟਾ।
ਦਿਖਾ ਦਿੰਦਾ।
ਆਹ ਮਸਾਂ ਪੱਟਿਆ ਜੀ। ਆਹ ਦੇਖੋ ਜੀ,
ਆਹ ਦੇਖੋ ਜੀ ਜੜਾਂ ਦੀਆਂ।
ਆਹ ਜਿਹੜੀਆਂ ਜੜਾਂ, ਆਹ ਉੱਪਰਲੀਆਂ ਮੋਟੀਆਂ ਜੜਾਂ, ਆਹ ਕਰਿਓ ਜੀ ਬੂਟਾ ਸੈੱਟ। ਆਹ ਜਿਹੜੀਆਂ ਮੋਟੀਆਂ ਜੜਾਂ ਨਿਕਲੀਆਂ ਹੋਈਆਂ, ਇਹ ਸਾਰੀਆਂ ਤਣੇ ਚੋਂ ਨਿਕਲੀਆਂ ਹੋਈਆਂ, ਠੀਕ ਹੈ ਜੀ। ਤੇ ਫਿਰ ਇਹ ਜਿਹੜਾ ਨਿਜ਼ਾਮ ਆ, ਆਹ ਆਹ ਵੇਖੋ, ਜੜ ਬਹੁਤ ਚਿੱਟੀ ਆ, ਤੇ ਆਹ ਆਹ ਮੇਰੀ ਉਂਗਲ ਕੋਲੇ ਜਿਹੜੀ ਜੜ ਦੇਖ ਰਹੇ ਹੋ, ਇਹ ਤਣੇ ਚੋਂ ਹੀ ਨਿਕਲੀ ਹੋਈ ਹੈ, ਠੀਕ ਹੈ ਜੀ।
ਜੜ ਚਿੱਟੀ ਆ ਜੀ, ਜੜ ਬਹੁਤ ਚਿੱਟੀ ਆ,
ਫਿਰ ਇਹ ਜਿਹੜਾ ਨਿਜ਼ਾਮ ਹੈ, ਇਹ ਕਿਹੜੇ ਆਧਾਰਾਂ ਤੇ ਕਹਿੰਦਾ ਕਿ ਭਾਈ ਜੇ ਤੁਸੀਂ ਬਾਈ ਅਠਾਈ ਦਿਨਾਂ ਤੇ ਪਹਿਲਾਂ ਪਾਣੀ ਨਾ ਲਾਇਆ ਆਪਣੀ ਜ਼ਮੀਨ ਦੇ ਹਿਸਾਬ ਨਾਲ, ਤਾਂ ਤੁਹਾਡੀ ਕਣਕ ਨੇ ਕਰਾਊਨ ਰੂਟ ਨਹੀਂ ਬਣਾਉਣੀ, ਤਣੇ ਚੋਂ ਜਿਹੜੀ ਜੜ ਨਿਕਲਦੀ ਆ ਉਹ ਨਹੀਂ ਬਣਾਉਣੀ, ਤੇ ਉਹਦੇ ਕਰਕੇ ਤੁਹਾਡੇ ਫੋਟ ਨਹੀਂ ਹੋਣੀ ਤੇ ਤੁਹਾਡੀ ਫਸਲ ਦਾ ਨੁਕਸਾਨ ਹੋ ਜੂ। ਇੱਕ ਕੱਲਾ ਕਹਿਰਾ ਬੂਟਾ ਕਰਿਓ ਜੀ। ਹੁਣ ਆਪਾਂ ਕਹਿਰਾ ਬੂਟਾ ਚੱਕ ਲਿਆ ਜੀ, ਇਹਦੀ ਪਹਿਲਾਂ ਆਪਾਂ ਜੜ ਦਾ ਹਿਸਾਬ ਦਿਖਾਈਏ। ਆਹ ਜਿਹੜੀ ਜੜ ਹੈ, ਆਹ ਪਾਸੇ ਕਰਿਓ ਜੀ, ਆਹ ਜਿਹੜੀ ਤੁਸੀਂ ਦੇਖ ਰਹੇ ਹੋ ਆਹ ਵਾਲੀ ਜੜ, ਇਹ ਮੂਲੀ ਹੈ, ਤੇ ਆਹ ਜਿਹੜੀਆਂ ਜੜਾਂ ਇਹ ਤਣੇ ਚੋਂ ਨਿਕਲੀਆਂ ਹੋਈਆਂ, ਆਹ ਤੁਸੀਂ ਸਾਰੀਆਂ ਦੇਖੋ, ਠੀਕ ਹੈ ਜੀ। ਮੂਲੀ ਵਾਲੀ ਜੜ ਤਾਂ ਸੁੱਕ ਚੱਲੀ ਆ ਤੇ ਤਣੇ ਵਾਲੀਆਂ ਜੜਾਂ ਹਰੀਆਂ। ਤੇ ਹੁਣ ਇਹਦਾ ਬੂਝੇ ਦੀ ਦਿਖਾਓ ਜੀ, ਫੋਟ ਚੱਕੀ ਆ ਇਹਨੇ ਕਿ ਨਹੀਂ ਚੱਕੀ?
ਚੱਕੀ ਹੋਈ ਆ ਜੀ। ਆ
ਕਿੰਨੀਆਂ ਫੋਟਾਂ ਕਰੀ ਬੈਠਾ ਜੀ? ਚਾਰ ਚਾਰ ਫੋਟਾਂ ਕਰੀ ਬੈਠਾ, ਚੌਥੀ ਸ਼ੁਰੂ ਕਰ ਲਈ ਹੈ, ਜਾਣੀ ਕਿ ਚਾਰ ਚਾਰ ਫੋਟਾਂ ਤੇ ਕਿਤੇ ਵੱਧ ਵੀ ਹੈਗੀਆਂ, ਠੀਕ ਹੈ।
ਚੌਥੀ ਸ਼ੁਰੂ ਕਰ ਲਈ। ਹਾਂਜੀ ਹਾਂਜੀ, ਹੈਗੇ ਆ ਜੀ,
ਚਾਰ ਤੋਂ ਲੈ ਕੇ
ਤਕਰੀਬਨ ਗਿੱਠ ਤੋਂ ਉੱਪਰ ਬੂਟਾ ਰੰਗ ਹੈ ਜੀ,
ਤੇ ਗਿੱਠ ਤੋਂ ਉੱਪਰ ਬੂਟਾ ਲੰਘ ਗਿਆ, ਤੇ ਚਾਰ ਤੋਂ ਲੈ ਕੇ ਸੱਤ ਅੱਠ ਫੁੱਟਾਂ ਇਸ ਕਣਕ ਨੇ ਕੀਤੀਆਂ ਹੋਈਆਂ, ਹਾਲਾਂਕਿ ਸੁਪਰ ਸੀਡਰ ਨਾਲ ਬੀਜੀ ਹੋਈ ਆ ਤੇ ਪਰਾਲ ਫੁੱਲ ਵਿੱਚ ਆ।
ਪਰਾਲ ਵਿੱਚ ਹੈ ਜੀ ਫੁੱਲ।
ਤੇ ਆਪਾਂ ਆਪਣੀਆਂ ਵੀਡੀਓਜ਼ ਦੇ ਮਾਧਿਅਮ ਨਾਲ ਲਗਾਤਾਰ ਇਹੀ ਜਾਗਰੂਕਤਾ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰੀਦੀ ਆ ਵੀ ਭਾਈ ਤੁਹਾਨੂੰ ਜਾਣ ਬੁੱਝ ਕੇ ਪੈਸਟੀਸਾਈਡ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਜਿਹੜਾ ਨਿਜ਼ਾਮ ਹੈਗਾ ਉਹਦੇ ਵੱਲੋਂ ਗੁੰਮਰਾਹ ਕੀਤਾ ਗਿਆ ਤਾਂ ਕਿ ਤੁਹਾਡੀ ਜੇਬ ਚੋਂ ਪੈਸੇ ਨਿਕਲਣ। ਤੇ ਅਸੀਂ ਤਾਂ ਤੁਹਾਨੂੰ ਭਾਈ ਖੇਤਾਂ ਚੋਂ ਸਪਸ਼ਟ ਦਿਖਾ ਸਕਦੇ ਹਾਂ। ਆਪਾਂ ਹੁਣ ਉਧਰ ਨੂੰ ਚੱਲਦੇ ਹਾਂ। ਆਹ ਕਣਕ ਤੁਹਾਡੇ ਸਾਹਮਣੇ ਆ, ਇਹ ਪੂਰੀ ਕਾਲੀ ਡੰਝ ਆ, ਠੀਕ ਹੈ, ਹਰੀ ਭਰੀ ਆ, ਇਹਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਪੈਂਤੀ ਛੱਤੀ ਦਿਨਾਂ ਦੀ ਹੋ ਚੱਲੀ ਆ, ਪਹਿਲਾ ਪਾਣੀ ਹਜੇ ਇਹਨੂੰ ਲੱਗਿਆ ਨਹੀਂ ਤੇ ਹਾਲੇ ਮੰਗਦੀ ਵੀ ਨਹੀਂ ਪਈ ਭਾਜੀ।
ਹਾਂਜੀ, ਹਜੇ ਨਹੀਂ ਮੰਗਦੇ ਜੀ।
ਤੇ ਅਸੀਂ ਇਹਨੂੰ ਪੰਜ ਸੱਤ ਦਿਨਾਂ ਤੱਕ ਪਹਿਲਾ ਪਾਣੀ ਤਾਂ ਲਾਵਾਂਗੇ ਤਾਂ ਕਿ ਜਿਹੜਾ ਥੱਲੇ ਕਰੜਾ ਪਾਣਾ, ਢਾਈ ਇੰਚ ਤੋਂ ਥੱਲੇ ਜਿਹੜਾ ਕਰੜਾ ਪਾਣਾ, ਉਹਨੂੰ ਇਹ ਪਾਣੀ ਦੇ ਨਾਲ ਪੋਲਾ ਕਰਕੇ ਜੜ ਗਾਂਹ ਤੋਰ ਲਗੇ।
ਹਾਂਜੀ ਹਾਂਜੀ। ਪੋਲਾ ਕਰਕੇ ਫਿਰ।
ਤੇ ਹੁਣ ਆਹ ਆ ਗਈ ਸਾਹਮਣੇ ਵਾਲੀ ਕਣਕ, ਇਹਨੂੰ ਇਹ ਕਣਕ ਪੰਜ ਸੱਤ ਦਿਨ ਸਾਡੀ ਕਣਕ ਨਾਲੋਂ ਪਹਿਲਾਂ ਬੀਜੀ ਗਈ ਆ ਤੇ ਇਹਦੇ ਹਾਲਾਤ ਵੇਖ ਲਓ ਜੀ। ਇਹ ਵੀ ਸੁਪਰ ਸੀਡਰ ਆ, ਤਾਂ ਸਾਡੇ ਨਾਲੋਂ ਪਹਿਲਾਂ ਬੀਜੀ ਗਈ ਤੇ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਇਹਨੂੰ ਪਹਿਲਾ ਪਾਣੀ ਲਾ ਦਿੱਤਾ ਗਿਆ ਤੇ ਇਹ ਕਣਕ ਜਿਹੜੀ ਹੈਗੀ ਆ ਹੋਰ ਹੀ ਕਮਲੀ ਰਮਲੀ ਜੀ ਹੋਈ ਪਈ ਆ। ਤੇ ਉਧਰ ਉਹ ਤੁਹਾਡੇ ਸਾਹਮਣੇ ਆ, ਇੱਥੋਂ ਦੇਖੋ ਖੇਤ ਚਮਕਦਾ ਨਾ ਕਾਲਾ ਕਾਲਾ ਖੇਤ। ਸੋ ਭਰਾਵੋ, ਅਸੀਂ ਤਾਂ ਸਬੂਤਾਂ ਸਮੇਤ ਖੇਤਾਂ ਚੋਂ ਸੱਚ ਤੁਹਾਡੇ ਸਾਹਮਣੇ ਰੱਖੀਦਾ। ਹੁਣ ਮਰਜ਼ੀ ਤੁਹਾਡੀ ਆ, ਤੁਸੀਂ ਸਾਨੂੰ ਗਾਲਾਂ ਕੱਢੋ ਤੇ ਚਾਹੇ ਸਾਡੀ ਗੱਲ ਤੇ ਗੌਰ ਕਰਨ ਤੋਂ ਬਾਅਦ ਅਮਲ ਕਰਕੇ ਆਪਣੀ ਖੇਤੀ 'ਚ ਜਿਹੜੇ ਲੋੜੀਂਦੇ ਸੁਧਾਰ ਆ ਉਹ ਲਿਆਓ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਾਈ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਿਰਫ ਮੇਰੀਆਂ ਵੀਡੀਓਜ਼ ਦੇਖ ਕੇ ਮੇਰੀਆਂ ਗੱਲਾਂ ਤੇ ਗੌਰ ਕੀਤਾ, ਅਮਲ ਕੀਤਾ ਤੇ ਉਹਦਾ ਇਹ ਰਿਜ਼ਲਟ ਲਿਆ ਤੇ ਸਾਨੂੰ ਸਾਰਿਆਂ ਨੂੰ ਇਹ ਫੀਡਬੈਕ ਦਿੱਤੀ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।